ਓਕੇ, ਠੀਕ ਆ।
ਤੇ ਚੈੱਕ ਪਾਸ।
ਚੈੱਕ ਪਾਸ ਆ ਜੀ? ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ ਹੁਣ?
ਹਾਂ ਹੈ 10 ਕਿਲੋ ਦੁੱਧ ਪੂਰਾ, 2 ਦਿਨ ਚੋਵੇ ਅਗਲਾ, 3 ਦਿਨ ਚੋਵੇ, ਕੋਈ ਡਰ ਨਹੀਂ।
10 ਕਿਲੋ ਦੁੱਧ ਕਿਆ ਬਾਤ। ਮਿਲਦੀ ਕਿਵੇਂ ਆ ਬਾਈ?
ਪਹਾੜੇ ਤੇ
ਪਹਾੜੀ ਤੇ। ਤਾਜੀ ਕਿੰਨਾ ਕੁ ਦੁੱਧ ਦੇਗੀ ਸੀ?
ਦਾਦੀ ਇਹਨੇ ਦਿੱਤਾ 15-16 ਕਿਲੋ ਦੁੱਧ ਆਰਾਮ ਨਾਲ ਖੁੱਲਾ।
ਠੀਕ ਆ, ਮੈਂ ਹੀ ਦੱਸਦੀ ਆ ਹਨਾ।
ਹਾਂ ਹਾਂ,
ਹੂੰ ਹੂੰ ਤੇ ਬਾਈ ਇਹਦਾ ਰੇਟ ਫਿਰ
ਇਹਦਾ ਰੇਟ ਜੀ 90,000 ਰੁਪਈਆ।
ਦੇ ਦੇਣ ਲੈਣ ਵਾਲਾ ਜਾਵਾਂ?
ਕੋਈ ਨਹੀਂ, ਹਜ਼ਾਰ ਖੰਡ ਕਰ ਦਿਆਂਗੇ ਇੱਧਰ ਉੱਧਰ।
ਠੀਕ ਆ ਬਾਈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਬਾਈ ਇਹਨੂੰ ਵੀ ਕਰਮ ਵਾਲੀ ਨੂੰ। ਲੈ ਵੀ ਮਿੱਤਰੋ, ਇਹ ਤੁਹਾਨੂੰ ਹੁਣ ਤੋਰ ਕੇ ਵੀ ਵਿਖਾ ਦਿੰਨਾ। ਇਹਦੇ ਥੱਲੇ ਜਿਹੜਾ 10 ਕਿਲੋ ਦੁੱਧ ਤੋਕੜ ਗੱਭਣ ਥੱਲੇ ਆ, ਮੈਂ ਇਹਦੇ ਥੱਲੇ 15 ਕਿਲੋ ਦੁੱਧ ਇਹਨੇ ਤਾਜੀ ਬਹਿ ਨੇ ਦਿੱਤਾ ਹੋਇਆ।
ਆ ਜਾ
ਤੁਸੀਂ ਆਪ ਹਿਸਾਬ ਲਾ ਲਓ ਵੀ 5 ਮਹੀਨਿਆਂ ਦੀ ਗੱਭਣ ਹੋ ਕੇ ਸੱਜਣਾ ਜਿੰਨਾ ਦੁੱਧ ਹੁਣ ਦਈ ਜਾਂਦੀ ਆ ਇਹ ਕਰਮ ਵਾਲੀ। ਬਰੀਕੀ ਬਰੂਕੀ ਝੋਟੀ ਦੇ ਵਿੱਚ ਤੁਸੀਂ ਦੇਖੋ ਕਿਰਾਂ ਦੀ। ਜਿਹੜੇ ਭਰਾ ਨੇ ਚੰਗੀ ਮਹਿ ਬਣਾਉਣੀ ਆ ਨਾ ਬਾਈ, ਉਹਦੇ ਕੋਲੇ ਤਾਂ ਤੋਹਫਾ ਹੀ ਮਹਿ ਆ, ਕਿਉਂਕਿ ਮਹਿ ਦੇ ਵਿੱਚ ਆਰਡਰ ਆਰਡਰ ਦੀ ਕੁਆਲਿਟੀ ਕੇ ਜਾਊਂਗਾ।
ਪੈਂਦਾ ਆਪਾਂ ਨੂੰ। ਬਸ ਇਹ ਚੀਜ਼ ਕਹਿ ਕੇ ਮੈਂ ਬੰਦ ਕਰ।
ਕਿਉਂਕਿ ਗੱਲ ਬਾਈ ਉਧਰ ਨਹੀਂ ਹੋ ਜੇ ਮਾੜਾ ਜੇ ਬਾਈ, ਕਰ ਲੈਨੇ ਆਪਾਂ ਗੱਲ। ਬਾਈ ਦੱਸ ਦੇ ਯਾਰ ਖੁੱਲ ਕੇ।
ਬਾਈ ਇੱਕ ਮੈਂ ਮਈਆਂ ਵੇਚਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਹੱਥ ਬੰਨ੍ਹ ਕੇ ਬੇਨਤੀ ਆ ਬਈ ਮਈਆਂ ਚੰਗੀਆਂ ਲਿਆ ਕੇ ਵੇਚੋ, ਕਿਉਂਕਿ ਜਿਹੜੇ ਮਈਆਂ ਰੱਖਣ ਵਾਲੇ ਆ ਨਾ, ਜੇ ਮੈਂ ਮਾੜੀ ਮਿਲਦੀ ਉਹਨਾਂ ਦਾ ਦਿਲ ਟੁੱਟ ਜਾਂਦਾ, ਮੁੜ ਕੇ ਕੋਈ ਰੱਖਣ ਨੂੰ ਤਿਆਰ ਨਹੀਂ ਮੈਂ।
ਹੂੰ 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 ਨਹੀਂ ਹੁਣ ਤੋਂ ਸਹੀ ਗੱਲ ਆ ਬਾਈ, ਪਤਾ ਨਹੀਂ ਇੱਕ ਵਾਰੀ ਕਿਵੇਂ ਲੈਂਦਾ ਬਾਈ।
ਹੈਂ ਜੀ, ਬਸ ਬਸ ਜੀ, ਉਹੀ ਚੀਜ਼ ਆ ਜੀ।
ਹੂੰ
ਕਿਉਂਕਿ ਜੇ ਵਪਾਰੀ ਚੰਗੀ ਮੈਂ ਦੇਣਗੇ, ਭਲਾ 10,000 ਵੱਧ ਲੈ ਲਓ, ਪਰ ਮੈਂ ਠੋਕ ਕੇ ਸਹੀ ਦਿਓ, ਅਗਲੇ ਨੂੰ ਯਾਦ ਕਰੇ ਕੋਈ।
ਹੂੰ ਹਾਂ ਵੀ ਚੀਜ਼ ਤਾਂ ਦਿਓ ਨਾ, ਇਹ ਨਹੀਂ ਤੇ ਆਪਾਂ ਘਰੇ ਕਹਿਦਾ 14 ਕਿਲੋ ਤੇ ਜਦੋਂ ਗੱਡੀ ਤੇ ਚੜ ਕੇ ਆ ਗਈ ਉਦੋਂ 8 ਰਹਿ ਗਿਆ।
ਹਾਂ, ਦਿੱਤੀ ਉੱਥੇ ਜਾ ਕੇ 3 ਕਿਲੋ ਹੀ ਦੇਵੇ ਤੇ ਉਹ ਬੰਦੇ ਦਾ ਦਿਲ ਟੁੱਟ ਜਾਂਦਾ ਜੀ।
ਹੂੰ ਟੁੱਟ ਜਾਂਦਾ ਬਾਈ, ਟੁੱਟ ਜਾਂਦਾ।
ਉਹ ਫਿਰ ਨਾ ਤਾਂ ਉਹਨੂੰ ਛੱਡਣ ਜੋਗਾ ਤੇ ਨਾ ਗਾਂਹ ਲੈਣ ਜੋਗਾ।
ਹੂੰ ਲੈਣ ਜੋਗਾ ਬਾਈ। ਨਵਾਂ ਬੰਦਾ ਕਿੱਥੋਂ ਜੁੜੂਗਾ ਜਿਹਨੇ ਅੱਜ 10 ਮਹੀਨਿਆਂ ਦਾ ਫਾਰਮ ਸੋ।
ਹਾਂ ਜੀ, ਉਹ ਫਿਰ ਇਹੀ ਕਹਿ ਦਿੰਦਾ ਵੀ ਨਾ ਯਾਰ ਮਈਆਂ ਨਾ ਰੱਖੋ, ਘਾਟਾ ਪੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਤਖਾਣਵੱਦ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਬੁੱਟਰ ਤੋਂ ਸਿੱਧੀ ਸੜਕ ਆ ਜਿਹੜੀ ਬੁੱਟਰਾਂ ਤੋਂ ਤਖਾਣਵੱਦ ਪਿੰਡ ਦੇ ਵਿੱਚ ਆਉਂਦੀ ਆ, ਤੇ ਮੋਗੇ ਤੋਂ ਬਰਨਾਲਾ ਰੋਡ ਤੇ ਉਹ ਜਿਹੜਾ ਬੁੱਟਰ ਪਿੰਡ ਆਉਂਦਾ, ਉਸ ਬੁੱਟਰ ਪਿੰਡ ਤੋਂ ਸਿੱਧੀ ਸੜਕ ਆਉਂਦੀ ਆ ਬਾਈ ਦੇ ਪਿੰਡ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਜਾਨਵਰ ਦਿਖਾਉਣੇ ਆ, ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਤੁਹਾਨੂੰ ਟੌਪ ਦੀ ਝੋਟੀ, ਟੌਪ ਦਾ ਨਗੀਨਾ, ਤੋਕੜ ਗੱਬਣ ਚੈੱਕ ਪਾਸ ਦਿਖਾਉਣਾ ਵਾ, ਜਿੰਦੇ ਥੱਲੇ ਹੁਣ ਵੀ ਮਿੱਤਰੋ ਸੱਜਣਾ ਜਿੰਨਾ ਦੁੱਧ ਕਰਮ ਵਾਲੀ ਦੇ ਥੱਲੇ ਤਿਆਰ ਆ। ਬਿਊਟੀ ਵਾਲੇ ਪੱਖ ਤੋਂ ਬੜੀ ਚੰਗੀ ਝੋਟੀ ਆ, ਲੇਵੇ ਵਾਲੇ ਪੱਖ ਤੋਂ ਬੜੀ ਚੰਗੀ ਝੋਟੀ ਆ ਉਹ। ਇੱਕ ਸੱਜਰ ਸੂਈ ਝੋਟੀ ਵਿਖਾਉਣੀ ਆ, 8-10 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ। ਆਓ ਪਹਿਲਾਂ ਸੱਜਰ ਬਾਰੇ ਜਾਣਦੇ ਆ, ਤੋਕੜ ਗੱਬਣ ਨੂੰ ਆਪਾਂ ਬਾਅਦ ਵਿੱਚ ਵੇਖਦੇ ਆ। ਮਿਲਦੇ ਆ ਬਾਈ ਨੂੰ, ਆਓ ਕਰੀਏ ਮੁਲਾਕਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਬਸ ਚੜ੍ਹਦੀ ਕਲਾ ਜੀ, ਬਹੁਤ ਵਧੀਆ, ਸਭ ਠੀਕ ਠਾਕ ਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ?
ਹਾਂਜੀ,
ਤੇ ਬਾਈ ਇੱਕ ਵਾਰੀ ਨਾਮ ਦੱਸ ਦਈਏ ਜੀ ਆਪਣਾ।
ਅੰਗਰੇਜ਼ ਸਿੰਘ ਜੀ, ਪਿੰਡ ਦਖਾਣਵੱਦ, ਢੁੱਡੀ ਕਿਆਂ ਤੋਂ ਵੀ ਸੜਕ ਆਉਂਦੀ ਆ ਤੇ ਡਾਲਿਓਂ ਵੀ ਆਉਂਦੀ ਆ ਤੇ ਮੱਦੋ ਕਿਆਂ ਤੋਂ ਵੀ ਤੇ ਬੁੱਟਰੋਂ ਵੀ।
ਜੀ ਜੀ ਠੀਕ ਆ ਜੀ। ਤੇ ਆਪਣਾ ਕਿਹੜੀ ਸੜਕ ਦੇ ਉੱਤੇ ਘਰ ਰਹਿ ਗਿਆ ਬਾਈ?
ਇਹ ਦੌਧਰ ਵਾਲੀ ਸੜਕ ਤੇ ਘਰ ਹੈ ਤੇ ਇੱਥੇ ਕੁਲਵਿੰਦਰ ਡਾਕਟਰ ਦਾ ਹੈਗੀ ਦੁਕਾਨ, ਬਹੁਤ ਮਸ਼ਹੂਰ ਆ ਉਹ, ਤੇ ਉਹਦੇ ਨੇੜੇ ਉਹ ਹੱਡਾਂ ਪੈਰਾਂ ਦਾ ਕੰਮ ਕਰਦਾ ਮੁੰਡਾ।
ਦੌਧਰ ਵਾਲੀ ਸੜਕ ਦੇ ਉੱਤੇ ਘਰ ਰਹਿ ਗਿਆ। ਠੀਕ ਹੈ, ਠੀਕ ਹੈ ਬਾਈ। ਉਹ ਕਾਹਦੇ ਲਈ ਮਸ਼ਹੂਰ ਆ ਬਾਈ? ਠੀਕ ਆ ਬਾਈ, ਠੀਕ ਆ, ਓਕੇ ਬਾਈ।
ਹਾਂ
ਫਿਰ ਅੱਜ ਦੋ ਜਾਨਵਰ ਵੇਚਣੇ ਆਪਾਂ।
ਹਾਂਜੀ ਹਾਂਜੀ, ਇੱਕ ਸੱਜਰ ਆ ਜੀ, ਇੱਕ ਤੋਕੜ ਆ।
ਠੀਕ ਆ। ਸੱਜਰ ਮੈਂ ਜਿਹੜੀ ਕਿੰਨਵਾਂ ਸੂਆ, ਕੀ ਡਿਟੇਲ ਆਂਦੀ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਬਾਈ?
ਹਾਂਜੀ ਹਾਂਜੀ, ਤੀਜਾ ਸੂਆ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਹੋ ਗਏ ਜੀ 10 ਕੁ ਦਿਨ ਸੂਈ ਨੂੰ।
ਠੀਕ ਆ ਬਾਈ, ਕਿੰਨਾ ਦੁੱਧ ਤਿਆਰ ਆ ਹੁਣ ਇਸ ਟਾਈਮ ਜੀ?
ਇਸ ਵਕਤ ਹੈਗਾ ਜੀ 11 ਕਿਲੋ ਦੁੱਧ।
ਠੀਕ ਆ ਬਾਈ, ਚਵਾਈ ਚਵਾਈ ਕਿਵੇਂ ਲੱਗੀ ਬਈ?
ਹਾਂ, ਚਵਾਈ ਬਹੁਤ ਵਧੀਆ ਜੀ, ਚਵਾਈ ਮੋਟੀ ਧਾਰ ਆ ਪੂਰੀ।
ਓਕੇ, ਠੀਕ ਆ। ਤੇ ਬਾਈ ਮੰਨ ਲਾ ਪੀ ਤੂੰ ਘਰੇ ਚੋਈ ਹੋਈ, ਕਿੰਨਾ ਕੁ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਇਹ ਦੇ ਜੂ 13-14 ਕਿਲੋ ਤਾਂ ਜੀ ਆਰਾਮ ਨਾਲ। ਹਜੇ ਇਹਨੂੰ 10 ਕੁ ਦਿਨ ਹੀ ਹੋਏ ਆ ਸੂਈ ਨੂੰ, ਖੜ ਖੁੜ ਚੱਲੂਗਾ।
ਠੀਕ ਆ ਬਾਈ, ਠੀਕ ਆ। ਹਾਂ ਠੀਕ ਆ ਬਾਈ।
ਇੱਕ ਗਰਮੀ ਆ।
ਤੇ ਬਾਈ ਫਿਰ ਰੇਟ ਕੀ ਰਹੂਗਾ ਇਹਦਾ?
ਹੈਂ,
ਰੇਟ ਕੀ ਰਹੂਗਾ ਬਾਈ?
1.10 ਕਰਾਂਗੇ ਜੀ ਰੇਟ ਇਹਦਾ। ਹਾਂ, ਕਰ ਦਿਆਂਗੇ ਹਜ਼ਾਰ ਖੰਡ ਜੀ, ਕੋਈ ਨਹੀਂ ਤੁਹਾਡੇ ਕਰਕੇ।
1.10, ਇਹਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ। ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹਾਂਜੀ ਹਾਂਜੀ,
ਤੋਰ ਦਿਓ ਮਾੜਾ ਜਿਹਾ ਇਹਨੂੰ, ਖੋਲ ਦਿਓ ਜੀ। ਲੈ ਵੀ ਮਿੱਤਰੋ, ਤੀਜਾ ਸੂਆ ਕਰਮ ਵਾਲੀ ਸੂਈ ਆ, 10 ਦਿਨਾਂ ਦਾ ਮਹਿੰ ਦਾ ਸੂਆ ਵਾ, 10 ਦਿਨ ਹੋ ਗਏ ਸੂਈ ਨੂੰ। ਮਗਰ ਕੱਟਾ ਕਿ ਕੱਟੀ ਜੀ?
ਕੱਟੀ ਆ, ਕੱਟੀ
ਠੀਕ ਆ, ਮਗਰ ਇਹਦੇ ਕੱਟੀ ਆ। 10-11 ਕਿਲੋ ਦੁੱਧ ਐਨ ਠੰਡਾ ਜਿਹੜਾ ਉਹ ਹਾਜ਼ਰ ਨਾਜ਼ਰ ਪਾਈ ਜਾਂਦਾ ਵੀ ਤਿਆਰ ਆ ਕਰਮਾਂ ਵਾਲੀ ਦੇ ਥੱਲੇ। ਲੇਵਾ ਲੂਵਾ ਮਹਿੰ ਦੇ ਥੱਲੇ ਪੂਰਾ ਚੰਗਾ ਵਾ, ਦੇਖ ਸਕਦੇ ਹੋ ਤੁਸੀਂ ਮਿੱਤਰੋ ਕਰਮਾਂ ਵਾਲੀ। ਆਰਡਰ ਊਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ, ਦੇਖ ਸਕਦੇ ਆ ਖੁੱਲੇ ਡੁੱਲੇ ਢਾਂਚੇ ਦੇ ਵਿੱਚ ਆ, ਸਰੀਰਕ ਬਣਤਰ ਲੋ ਮੈਂ ਪੱਧਰੀ ਸਮੱਧਰੀ ਆ।
ਪੂਰੀ ਸੀਲ ਆ, ਮੈਂ ਇਹੋ ਜਿਹੀ ਕੋਈ ਗੱਲ।
ਬਾਕੀ ਬਾਈ ਕਰਮਾਂ ਵਾਲੀ ਨੇ ਲੇਵਾ ਭਾਂਡਾ ਹਜੇ ਹੋਰ ਵੀ ਤਿਆਰ ਕਰ ਜਾਣਾ, ਸੋਹਣਾ ਡਿਜ਼ਾਈਨ ਜਿਹੜਾ ਲੇਵੇ ਦਾ ਬਣਾ ਜਾਣਾ ਇਹਨੇ। ਇਹਦਾ ਰੇਟ 1,10,000 ਰੁਪਈਆ ਬਾਈ ਨੇ ਕੀਤਾ ਵਾ ਮਿੱਤਰੋ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਕੱਟੀ ਮੈਂ ਦੇ ਮਗਰ ਆ। 2 ਨੰਬਰ ਤੇ ਜਿਹੜੀ ਮੈਂ ਆ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ 5 ਮਹੀਨਿਆਂ ਦੀ ਗੱਭਣ ਆ ਜੀ, ਤੇ ਚੈੱਕ ਪਾਸ।
ਓਕੇ, ਠੀਕ ਆ। ਚੈੱਕ ਪਾਸ ਆ ਜੀ? ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ ਹੁਣ?
ਹਾਂ ਹੈ 10 ਕਿਲੋ ਦੁੱਧ ਪੂਰਾ, 2 ਦਿਨ ਚੋਵੇ ਅਗਲਾ, 3 ਦਿਨ ਚੋਵੇ, ਕੋਈ ਡਰ ਨਹੀਂ।
10 ਕਿਲੋ ਦੁੱਧ। ਕਿਆ ਬਾਤ। ਮਿਲਦੀ ਕਿਵੇਂ ਆ ਬਾਈ?
ਪਹਾੜੇ ਤੇ
ਪਹਾੜੀ ਤੇ। ਤਾਜੀ ਕਿੰਨਾ ਕੁ ਦੁੱਧ ਦੇਗੀ ਸੀ?
ਦਾਦੀ ਇਹਨੇ ਦਿੱਤਾ 15-16 ਕਿਲੋ ਦੁੱਧ ਆਰਾਮ ਨਾਲ ਖੁੱਲਾ।
ਠੀਕ ਆ, ਮੈਂ ਹੀ ਦੱਸਦੀ ਆ ਹਨਾ।
ਹਾਂ ਹਾਂ,
ਹੂੰ ਹੂੰ। ਤੇ ਬਾਈ ਇਹਦਾ ਰੇਟ ਫਿਰ
ਇਹਦਾ ਰੇਟ ਜੀ 90,000 ਰੁਪਈਆ।
ਦੇ ਦੇਣ ਲੈਣ ਵਾਲਾ ਜਾਵਾਂ?
ਕੋਈ ਨਹੀਂ, ਹਜ਼ਾਰ ਖੰਡ ਕਰ ਦਿਆਂਗੇ ਇੱਧਰ ਉੱਧਰ।
ਠੀਕ ਆ ਬਾਈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਬਾਈ ਇਹਨੂੰ ਵੀ ਕਰਮ ਵਾਲੀ ਨੂੰ। ਲੈ ਵੀ ਮਿੱਤਰੋ, ਇਹ ਤੁਹਾਨੂੰ ਹੁਣ ਤੋਰ ਕੇ ਵੀ ਵਿਖਾ ਦਿੰਨਾ। ਇਹਦੇ ਥੱਲੇ ਜਿਹੜਾ 10 ਕਿਲੋ ਦੁੱਧ ਤੋਕੜ ਗੱਭਣ ਥੱਲੇ ਆ, ਮੈਂ ਇਹਦੇ ਥੱਲੇ 15 ਕਿਲੋ ਦੁੱਧ ਇਹਨੇ ਤਾਜੀ ਬਹਿ ਨੇ ਦਿੱਤਾ ਹੋਇਆ।
ਆ ਜਾ
ਤੁਸੀਂ ਆਪ ਹਿਸਾਬ ਲਾ ਲਓ ਵੀ 5 ਮਹੀਨਿਆਂ ਦੀ ਗੱਭਣ ਹੋ ਕੇ ਸੱਜਣਾ ਜਿੰਨਾ ਦੁੱਧ ਹੁਣ ਦਈ ਜਾਂਦੀ ਆ ਇਹ ਕਰਮ ਵਾਲੀ। ਬਰੀਕੀ ਬਰੂਕੀ ਝੋਟੀ ਦੇ ਵਿੱਚ ਤੁਸੀਂ ਦੇਖੋ ਕਰਾਂ ਦੀ। ਜਿਹੜੇ ਭਰਾ ਨੇ ਚੰਗੀ ਮਹਿ ਬਣਾਉਣੀ ਆ ਨਾ ਬਾਈ, ਉਹਦੇ ਕੋਲੇ ਤਾਂ ਤੋਹਫਾ ਹੀ ਮਹਿ ਆ, ਕਿਉਂਕਿ ਮਹਿ ਦੇ ਵਿੱਚ ਆਰਡਰ ਆਰਡਰ ਦੀ ਕੁਆਲਿਟੀ, ਢਾਂਚੇ ਦੀ ਕੁਆਲਿਟੀ, ਸਰੀਰਕ ਬਣਤਰ ਵੱਲੋਂ ਮਹਿ ਬੜੀ ਜ਼ਬਰਦਸਤ ਆ। ਫਿਰ ਬਾਈ ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ। ਇਹ ਨਹੀਂ ਗੱਲ ਹੈਗੀ ਵੀ ਕੋਈ ਟੀਕਾ ਲੈਂਦੀ ਆ ਜਾਂ ਕੁਝ ਹੋਰ ਕਰਦੀ ਆ।
ਕਿਉਂ ਤੀਜਾ ਲੈ।
ਸਰੀਰਕ ਬਣਤਰ ਮਹਿ ਦੀ, ਬਾਕੀ ਦੁੱਧ ਵਾਲੀ ਮਹਿ ਆ ਜਿਹੜੀ ਉਹ ਦੱਸ ਦਿੰਦੀ ਆ ਬਾਈ ਵੀ ਵਾਕਈ ਮਹਿ ਨੇ ਦੁੱਧ ਦੇਣਾ ਜਾਂ ਨਹੀਂ ਦੇਣਾ, ਉਹ ਮਹਿ ਦੇ ਸਰੀਰਕ ਬਣਤਰ ਤੋਂ ਪਤਾ ਲੱਗ ਜਾਂਦਾ ਹੁੰਦਾ। ਲੈ ਪੁੱਤ, ਇਹਦਾ ਲੇਵਾ ਨਜ਼ਦੀਕ ਤੋਂ ਕਰਕੇ ਵਿਖਾ ਕੇ ਆਈ ਇੱਕ ਵਾਰੀ। ਲੈ ਵੀ ਦਰਸ਼ਕ ਵੀਰੋ, ਇੱਕ ਵਾਰੀ ਲੇਵੇ ਨੂੰ ਝਾਤੀ ਜ਼ਰੂਰ ਮਾਰੋ। ਤੁਹਾਡੇ ਘਰੇ ਵੀ ਮਈਆਂ ਖੜੀਆਂ ਹੋਈਆਂ, ਇੱਕ ਪਾਸੇ ਉਹਨਾਂ ਨੂੰ ਵੇਖ ਲਓ ਤੇ ਤੋਕੜ ਮਹਿ ਨੂੰ ਵੇਖ ਲਓ ਵੀ ਕੀ ਜੁਗਾੜ ਬਣਾਉਂਦੀ ਹੋਊਗੀ ਜਦੋਂ ਇਹ ਤਿਆਰੀ ਦੇ ਵਿੱਚ ਆਉਂਦੀ ਹੋਊਗੀ, ਉਦੋਂ ਤਾਂ ਵਾਕਈ ਨਜ਼ਰਾਂ ਤੋਂ ਬਚਾਉਣ ਵਾਲੀ ਚੀਜ਼ ਹੋਣੀ ਹੈ। 2 ਨੰਬਰ ਤੇ ਜਿਹੜੀ ਪਹਿਲੇ ਨੰਬਰ ਤੇ ਮੈਂ ਦਿਖਾਈ ਸੀ ਉਹ ਸੱਜਰ ਸੀ, ਇਹ 2 ਨੰਬਰ ਤੇ ਜਿਹੜੀ ਮੈਂ ਸੀ ਉਹ ਤੋਕੜ ਗੱਭਣ ਸੀ। ਹੁਣ ਆਪਾਂ ਨਾ ਕੁਝ ਗੱਲਾਂ ਬਾਈ ਦੀਆਂ ਕਰਨੀਆਂ, ਬਾਈ ਦਾ ਦਿਲ ਦੀ ਭੜਾਸ ਆ ਉਹ ਵੀ ਜਿਹੜੀ ਸੁਣਨੀ ਜ਼ਰੂਰ ਆ, ਮੈਂ ਤੁਹਾਨੂੰ ਸੁਣਾ ਕੇ ਜਾਊਂਗਾ, ਕਿਉਂਕਿ ਗੱਲ ਬਾਈ ਉਧਰ ਨਹੀਂ ਹੋ ਜੇ ਮਾੜਾ ਜੇ ਬਾਈ ਕਰ ਲੈਨੇ ਆਪਾਂ ਗੱਲ। ਬਾਈ ਦੱਸ ਦੇ ਯਾਰ ਖੁੱਲ ਕੇ।
ਬਾਈ ਇੱਕ ਮੈਂ ਮਈਆਂ ਵੇਚਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਹੱਥ ਬੰਨ੍ਹ ਕੇ ਬੇਨਤੀ ਆ ਬਈ ਮਈਆਂ ਚੰਗੀਆਂ ਲਿਆ ਕੇ ਵੇਚੋ, ਕਿਉਂਕਿ ਜਿਹੜੇ ਮਈਆਂ ਰੱਖਣ ਵਾਲੇ ਆ ਨਾ, ਜੇ ਮੈਂ ਮਾੜੀ ਮਿਲਦੀ ਉਹਨਾਂ ਦਾ ਦਿਲ ਟੁੱਟ ਜਾਂਦਾ, ਮੁੜ ਕੇ ਕੋਈ ਰੱਖਣ ਨੂੰ ਤਿਆਰ ਨਹੀਂ ਮੈਂ।
ਹੂੰ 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 ਨਹੀਂ ਹੁਣ ਸਹੀ ਗੱਲ ਆ ਬਾਈ, ਪਤਾ ਨਹੀਂ ਇੱਕ ਵਾਰੀ ਕਿਵੇਂ ਲੈਂਦਾ ਬਾਈ।
ਹੈਂ ਜੀ, ਬਸ ਬਸ ਜੀ ਉਹੀ ਚੀਜ਼ ਆ ਜੀ, ਕਿਉਂਕਿ ਜੇ ਵਪਾਰੀ ਚੰਗੀ ਮੈਂ ਦੇਣਗੇ ਭਲਾ 10,000 ਵੱਧ ਲੈ ਲਓ, ਪਰ ਮੈਂ ਠੋਕ ਕੇ ਸਹੀ ਦਿਓ, ਅਗਲੇ ਨੂੰ ਯਾਦ ਕਰੇ ਕੋਈ।
ਹੂੰ ਹੂੰ ਹਾਂ ਵੀ ਚੀਜ਼ ਤਾਂ ਦਿਓ ਨਾ, ਇਹ ਨਹੀਂ ਤੇ ਆਪਾਂ ਘਰੇ ਕਹਿ 14 ਕਿਲੋ ਤੇ ਜਦੋਂ ਗੱਡੀ ਤੇ ਚੜ੍ਹ ਕੇ ਆ ਗਈ ਉਦੋਂ 8 ਰਹਿ ਗਿਆ।
ਹਾਂ, ਦਿੱਤੀ ਉੱਥੇ ਜਾ ਕੇ 3 ਕਿਲੋ ਹੀ ਦੇਵੇ ਤੇ ਉਹ ਬੰਦੇ ਦਾ ਦਿਲ ਟੁੱਟ ਜਾਂਦਾ ਜੀ।
ਟੁੱਟ ਜਾਂਦਾ ਬਾਈ, ਟੁੱਟ ਜਾਂਦਾ।
ਉਹ ਫਿਰ ਨਾ ਤਾਂ ਉਹਨੂੰ ਛੱਡਣ ਜੋਗਾ ਤੇ ਨਾ ਗਾਂਹ ਲੈਣ ਜੋਗਾ।
ਲੈਣ ਜੋਗਾ ਬਾਈ। ਨਵਾਂ ਬੰਦਾ ਕਿੱਥੋਂ ਜੁੜੂਗਾ ਜਿਹਨੇ ਅੱਜ 10 ਮਈਆਂ ਦਾ ਫਾਰਮ
ਹਾਂ ਜੀ, ਉਹ ਫਿਰ ਇਹੀ ਕਹਿ ਦਿੰਦਾ ਵੀ ਨਾ ਯਾਰ ਮਈਆਂ ਨਾ ਰੱਖੋ, ਘਾਟਾ ਪੈਂਦਾ ਆਪਾਂ ਨੂੰ। ਬਸ ਇਹ ਚੀਜ਼ ਕਹਿ ਕੇ ਮੈਂ ਬੰਦ ਕਰ ਦਿੰਦਾ ਉਹ।
ਕਰ ਦਿੰਦਾ ਬਾਈ, ਸਿਆਣੀ ਗੱਲ।
ਹਾਂ, ਇਸੇ ਕਰਕੇ ਆਪਣੇ ਦੁੱਧ ਘਟਦਾ ਜਾਂਦਾ ਜੀ ਹੁਣ 90% ਜਾਣੀ ਅਸੀਂ ਦੇਖਿਆ ਪਿੰਡਾਂ 'ਚ ਫਿਰ ਕੇ ਇਹ ਚੀਜ਼ ਦਾ ਬਹੁਤ ਅਸਰ ਪੈ ਰਿਹਾ।
ਇਹਦੇ ਨਾਲ ਬਈ ਇੱਕ ਹੂੰ ਹੂੰ ਪੈਣਾ ਬਾਈ, ਕਿਉਂ ਇਹਦਾ ਨਤੀਜਾ ਵਪਾਰੀ ਭਰਾਵਾਂ ਨੂੰ ਰਿਜ਼ਲਟ ਮਾੜਾ ਮਿਲਣਾ।
ਹਾਂ
ਅੱਜ ਦੀ ਗੱਲ ਯਾਦ ਰੱਖ ਲਿਓ, ਜੇ ਮੈਂ ਝੂਠ ਮਾਰ ਕੇ ਕੰਮ ਕਰਦਾ ਪਿਆ ਬਾਈ, ਮੈਂ ਬੜਾ ਸਮਾਂ ਨਹੀਂ ਕਰ ਸਕਦਾ।
ਹਾਂ ਹਾਂ ਹਾਂ, ਇਹ ਤਾਂ ਹੈਗਾ ਜੀ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਮਈਆਂ ਬਹੁਤ ਤਕੜੀਆਂ ਤਕੜੀਆਂ ਪਈਆਂ, ਲੋਕ ਡਰਦੇ ਨਹੀਂ ਲੈਂਦੇ, ਹਰਿਆਣੇ 'ਚ ਜਾਣ ਲੱਗ ਗਏ।
ਹੂੰ ਹੂੰ
ਹਰਿਆਣੇ 'ਚੋਂ ਕਿਉਂਕਿ ਉਹ ਲੋਕ ਇਮਾਨਦਾਰੀ ਨਾਲ ਵੇਚ ਰਹੇ ਆ, ਜਿੰਨਾ ਉੱਥੇ ਦੁੱਧ ਕੱਢਦੇ ਆ ਕੇ 2 ਕਿਲੋ ਹੀ ਘਟੂ ਇੱਥੇ, ਐਦੂ ਵੱਧ ਨਹੀਂ ਘਟਦੀ, 2 ਨਾ 3 ਘਟ ਜੂ।
ਹੂੰ ਹੂੰ ਕਿਲੋ ਫਰਕ ਪੈ ਜੂ। ਹਾਂ ਹਾਂ, ਆਪਣਾ ਅੱਧੋ ਅੱਧੀ ਉੱਡ ਜਾਂਦਾ ਬਾਈ।
ਜੇ ਹੁਣ ਆਪਾਂ ਦੱਸਿਆ 16 ਵਾ ਤੇ ਦਿੰਦੀ ਉਹ 3 ਕਿਲੋ ਆ, ਤੇ ਦੇਖ ਲਓ ਫਿਰ ਕਿਹੜੇ ਹਿਸਾਬ ਨਾਲ ਆਪਣਾ ਪੰਜਾਬ ਕਾਮਯਾਬ ਹੋ ਜੂ।
ਹਾਂ ਉਹ ਬਾਈ ਉਹੀ ਗੱਲ ਆ, ਜੇ ਇੱਥੋਂ ਮੰਨ ਲਾ ਅਗਲਾ ਲੱਖ ਦੀ ਲੈਂਦਾ, ਉੱਥੋਂ ਇੱਕ 20 ਦੀ ਪੈ ਜੂ, ਪਰ ਪੈ ਤਾਂ ਚੀਜ਼ ਜਾਊਗੀ।
ਹਾਂ, ਚੀਜ਼ ਚੰਗੀ ਮਿਲੂ ਬੰਦੇ ਨੂੰ ਜੀ। ਹਾਂ ਹਾਂ, ਇਸ ਕਰਕੇ ਹਾਂ ਹਾਂ
ਹਾਂ, ਇਹ ਤਾਂ ਨਹੀਂ ਗੱਲ ਧੋਖਾ। ਆਪਣੇ ਤਾਂ ਹੁਣ ਜੇ 12 15 ਦੱਸਿਆ ਤੇ 7 ਕਿਲੋ ਰਹਿ ਜਾਂਦਾ, ਤੇ ਜੇ 10 ਦੱਸਿਆ ਤੇ 5 ਰਹਿ ਜਾਂਦਾ। ਮੈਂ ਬਾਈ ਇਹ ਆਪ ਘਟਨਾਵਾਂ ਵੇਖੀਆਂ।
ਹਾਂ ਹਾਂ, ਇਹ ਤਾਂ ਹੈਗਾ ਜੀ।
ਹਾਂ, ਮੈਂ ਕਿਸੇ ਬੰਦੇ ਤੋਂ, ਆਪਦੇ ਯਾਰ ਬੇਲੀ ਤੋਂ ਆਪ ਘਰੇ ਗਾਂ ਲੈ ਕੇ ਆਇਆ, ਨਾਲੇ ਨਿੱਤ ਫੀਲਡ ਦੇ ਵਿੱਚ ਜਾਣ ਵਾਲਾ ਬੰਦਾ।
ਹਾਂਜੀ ਹਾਂਜੀ ਹਾਂਜੀ,
ਮੈਂ ਗਾਂ ਲੈ ਕੇ ਆਇਆ ਉਹਦੇ ਤੋਂ ਵਿਸ਼ਵਾਸ ਤੇ, ਮੈਨੂੰ ਉਹਦਾ ਵੀ ਟੌਰਾ ਨਾਲ ਲੈ ਜਾ ਅੱਖਾਂ ਮੀਚ ਕੇ ਗਾਂ। ਮੈਂ ਘਰੇ ਦੁੱਧ ਹੈ ਨਹੀਂ ਸੀ, ਮਈਆਂ ਦੁੱਧ ਤੇ ਡਰਾਈ ਸੀਗੀਆਂ, ਮੈਂ ਚੱਲ 2 ਮਹੀਨੇ ਕੱਢ ਜੂਗੀ, ਤੋਕੜ ਗਾਂ ਸੀਗੀ।
ਇਹ ਤਾਂ ਹੈਗਾ।
ਉਹਨਾਂ ਨੇ ਮੈਨੂੰ ਪਾਸੇ ਦੇ ਵਿੱਚ ਦੁੱਧ ਨਹੀਂ ਘੱਟ ਦੱਸਿਆ ਬਾਈ, ਤੇ ਮੈਂ ਜਾ ਕੇ ਵੇਖ ਲਓ, ਯਕੀਨ ਕਰਿਓ, ਵੇਚ ਮੈਂ ਵੀ ਸਕਦਾ ਸੀ ਉਹਨੂੰ, ਵੀਡੀਓ ਪਾ ਕੇ ਮੈਂ ਲੋਕਾਂ ਦੀਆਂ ਵਿਕਾ ਸਕਦਾ, ਆਪਦੀ ਕਿਉਂ ਨਹੀਂ, ਪਰ ਮੈਂ ਦੇਣੀ ਨਹੀਂ।
ਹਾਂਜੀ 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 ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹਾਂਜੀ ਹਾਂਜੀ।
ਮੈਂ ਬਾਈ ਉਹਨੂੰ ਮਤਲਬ ਕਿਸੇ ਉਂਝ ਭਰਾ ਨੂੰ ਦੇ ਦੂੰਗਾ, ਉਹਨਾਂ ਚਿਰ ਚੋ ਲੈਂਦੇ ਆ ਜਿੱਦਣ ਮਈਆਂ ਸੂਪੀਆਂ।
ਫਿਰ ਆਪਾਂ ਇੱਕ ਪਾਸੇ ਕਹਿੰਦੇ ਹਾਂ ਜੀ ਅਸੀਂ ਦਾਨ ਪੁੰਨ ਕਰਦੇ ਹਾਂ, ਦਾਨ ਪੁੰਨ ਵੱਡਾ ਇਹੀ ਹੈ ਕਿ ਇਮਾਨਦਾਰੀ ਨਾਲ ਪਸ਼ੂ ਦਿਓ, ਬਸ ਇਹ ਤੋਂ ਵੱਡਾ ਕੋਈ ਦਾਨ ਪੁੰਨ ਹੈ ਨਹੀਂਗਾ।
ਹੂੰ ਬਿਲਕੁਲ, ਉਹ ਸਭ ਤੋਂ ਵੱਡਾ। ਬਿਲਕੁਲ ਜੀ, ਬਿਲਕੁਲ ਬਾਈ।
ਭਲਾ ਦਾਨ ਨਾ ਕਰੋ ਪਰ ਇਹ ਚੀਜ਼ ਤੋਂ ਬਚੋ।
ਨਾ ਪੁੰਨ ਨਾ ਹੀ ਕਰੋ ਭਾਵੇਂ ਦੀ, ਪਰ ਚੀਜ਼ ਤਾਂ ਦੇ ਦਿਓ ਅਗਲੇ ਨੂੰ।
ਹਾਂ, ਚੀਜ਼ ਵਧੀਆ ਦਿਓ ਜੀ ਬਸ।
ਉਹ ਗੁਰਦੁਆਰੇ ਮੱਥਾ ਟੇਕਣ ਦੇ ਕੀ ਫਾਇਦਾ ਜੇ ਆਪਣੇ ਦਿਲ 'ਚ ਕੋਹੜ ਹੀ ਬਹੁਤ ਆ, ਹਨਾ ਜੀ।
ਨਾ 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 ਜੀ, ਹਾਂਜੀ ਹਾਂਜੀ ਹਾਂਜੀ, ਜਦੋਂ ਬੰਦੇ ਦਾ ਕਿਸੇ, ਹਾਂਜੀ ਹਾਂਜੀ, ਕਿਸੇ ਬੰਦੇ ਦਾ ਗਾਲੀ ਵੱਢਿਆ।
ਹਾਂ, ਉਹ ਘਰੇ ਹੀ ਗੁਰੂ ਆਪਣੇ, ਜੇ ਆਪਾਂ ਇਮਾਨਦਾਰੀ ਨਾਲ ਰਹੀਏ ਤਾਂ। ਬਿਲਕੁਲ ਜੀ, ਬਾਈ ਦੀਆਂ ਸੱਚੀਆਂ ਗੱਲਾਂ ਬਾਈ, ਇਹ ਗੱਲਾਂ ਹਰ ਫੀਲਡ ਦੇ ਵਿੱਚ ਹਰ ਇਨਸਾਨ ਨਾਲ ਹੁੰਦੀਆਂ ਹੋਣਗੀਆਂ, ਚਾਹੇ ਕੋਈ ਵਪਾਰੀ ਭਰਾ ਵਾ, ਚਾਹੇ ਕੋਈ ਜ਼ਿਮੀਂਦਾਰ ਭਰਾ।
ਹਾਂਜੀ ਹਾਂਜੀ ਹਾਂਜੀ, ਹਟ ਜਾ।
ਇਹ ਨਹੀਂ ਹੈਗਾ ਵੀ ਇਕੱਲਾ ਵਪਾਰੀ ਭਰਾ ਹੀ ਇਹ ਕੰਮ ਕਰ ਰਿਹਾ, ਇਹ ਕੁਝ ਕਿਸਾਨ ਭਰਾ ਵੀ ਕਰਦੇ ਆ ਜੀ।
ਹਾਂਜੀ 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 ਹਾਂਜੀ,
ਇਹ ਨਹੀਂ ਗੱਲ ਹੈਗੀ, ਇੱਥੋਂ ਤੀਕ ਵੀ ਮੈਂ ਗਿਆ ਵੀ ਜਿਹੜੇ ਪਰਿਵਾਰਾਂ ਨੇ ਵਪਾਰੀ ਭਰਾਵਾਂ ਨੂੰ ਚੀਜ਼ਾਂ ਦਿੱਤੀਆਂ, ਕਿਉਂਕਿ ਵਪਾਰੀ ਨੇ ਕਈ ਵਾਰੀ ਨਫਾ ਲੈਣ ਦੀ ਖਾਤਰ 5-7 ਹਜ਼ਾਰ ਦੀ ਖਾਤਰ ਜਦੋਂ ਉਹਦੇ ਕੋਲੇ ਮਾੜੀ ਚੀਜ਼ ਆ ਜਾਂਦੀ ਆ, ਫਿਰ ਉਹ ਮਜਬੂਰ ਹੋ ਜਾਂਦਾ ਅੱਗੇ ਝੂਠ ਬੋਲਣ ਨੂੰ।
ਇਹ ਤਾਂ ਹੈ। ਹਾਂਜੀ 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 ਹਾਂਜੀ
ਇਹੋ ਜਿਹੀਆਂ ਵੀ ਘਟਨਾਵਾਂ ਮੇਰੇ ਸਾਹਮਣੇ ਆਈਆਂ ਹੋਈਆਂ। ਨੰਬਰ ਆਪਾਂ ਬਾਈ ਦਾ ਲੈ ਲੈਣੇ।
ਹਾਂਜੀ ਹਾਂਜੀ ਹਾਂਜੀ
ਬਾਈ ਨੰਬਰ ਦੇ ਕਿਹੜਾ ਦੀ, ਨੰਬਰ ਦੇ ਦਿਓ ਜੀ।
ਹਾਂਜੀ, 6280 61 47 67, 6280 61 47 67।
ਹਾਂਜੀ ਹਾਂਜੀ, ਇੱਕ ਵਾਰੀ ਹੋਰ ਬੋਲ ਦੀ। ਹਾਂਜੀ ਹਾਂਜੀ, ਠੀਕ ਹੈ, ਇਸ ਨੰਬਰ ਤੇ ਕਰਨੀ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ।
ਪਿੰਡ ਆ ਜਿਹੜਾ ਤਰਖਾਣਵੱਦ, ਜ਼ਿਲ੍ਹਾ ਵਾ ਮੋਗਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਜਰੂਰ ਮੈਨੂੰ ਆਸ ਆ ਵੀ ਜਿਹੜੇ ਭਰਾ ਵੀਡੀਓ ਦੇਖਦੇ ਆ, ਬਾਈ ਦੀਆਂ ਗੱਲਾਂ ਤੇ ਗੌਰ ਕਰਿਓ। ਕਹਿੰਦੇ ਆ ਨਾ, ਕਿੱਤਾ ਲੋਪ ਹੋਣ ਦੇ ਹੈ ਕਿਨਾਰੇ, ਕਿੱਤਾ ਲੋਪ ਹੋਣ ਦੇ ਹੈ ਕਿਨਾਰੇ। ਥੋੜਾ ਜਿਹਾ ਜਾਗਰੂਕ ਹੋ ਜਾਓ ਮੇਰੇ ਭੈਣ ਭਰਾ ਸਾਰੇ। ਜੇ ਇਸ ਕਿੱਤੇ ਨੂੰ ਹੈ ਬਚਾਉਣਾ, ਇਹਨੇ ਹੀ ਆਪਣਾ ਅੱਗੇ ਟਾਈਮ ਹੈ ਲੰਘਾਉਣਾ, ਇਹਨੇ ਹੀ ਆਪਣਾ ਅੱਗੇ ਟਾਈਮ ਹੈ ਲੰਘਾਉਣਾ। ਜਰੂਰ ਮਾਫੀ ਚਾਹਣਾ ਜਿਹੜੇ ਭਰਾਵਾਂ ਨੂੰ ਠੇਸ ਪਹੁੰਚੀ ਹੋਊਗੀ ਮੇਰੀ ਗੱਲ ਦੀ, ਕਿਉਂਕਿ ਪਰ ਇਹ ਗੱਲ ਸੱਚੀ ਆ। ਧੰਨਵਾਦ, ਸ਼ੁਕਰੀਆ।
ਆਖਰ ਤੇ ਫਿਰ ਬੇਨਤੀ ਕਰਨੀ ਚਾਹੁੰਦੇ ਆ।
ਜੀ।
ਹਾਂ, ਬੰਦੇ ਦੇ ਘਰੇ ਆ ਕੇ ਪਸ਼ੂ ਬਿਮਾਰ ਹੋ ਜੇ, ਕੁਛ ਹੋ ਜੇ, ਉਹ ਕੋਈ ਗੱਲ ਨਹੀਂ, ਉਹਦੀ ਕਿਸਮਤ ਆ।
ਹਾਂ ਜੀ।
ਪਰ ਤੁਸੀਂ ਇਮਾਨਦਾਰੀ ਨਾਲ ਚੀਜ਼ ਦਿਓ ਇੱਕ ਵਾਰੀ।
ਜੀ ਜੀ।
ਹਾਂਜੀ, ਇਹ ਨਾ ਕਹੋ ਵੀ ਮੇਰੀ ਜ਼ਿੰਮੇਵਾਰੀ ਆ, ਤੂੰ ਚੀਜ਼ ਲੈ ਜਾ। ਪਰ ਉਹ ਚੀਜ਼ ਨਹੀਂ, ਅਗਲੇ ਨੂੰ ਕਹੋ ਘਰੇ ਆਪਦੇ ਬਾਈ ਚਾਰ ਡੰਗ ਚੋ ਲਾ, ਸਾਡੇ
ਬਸ ਵੀ ਸਾਡੀ ਬੂਹੇ ਤੋਂ ਖੁੱਲ ਗਈ, ਕੋਈ ਗਰੰਟੀ ਨਹੀਂ।
ਹਾਂ, ਤੇਰੇ ਘਰੇ ਕੋਈ ਗਰੰਟੀ ਨਹੀਂ, ਸਾਡੇ ਘਰ ਦੀ ਗਰੰਟੀ।
ਹਾਂ, ਉਹ ਤਾਂ ਹੋਈ ਗੱਲ ਬਾਈ।
ਹਾਂਜੀ।
ਸਹੀ ਗੱਲ ਆ ਬਾਈ। ਧੰਨਵਾਦ ਬਾਈ ਬਹੁਤ ਬਹੁਤ ਸ਼ੁਕਰੀਆ।
ਜੀ ਤੁਹਾਡਾ, ਤੁਸੀਂ, ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।